ਨੇ ਤਾਂ ਐਕਸੈਪਟ ਕਰ ਲਿਆ ਵੀ ਬੇਅਦਬੀ।
ਜੋ ਹੋਇਆ ਉਹ ਵੀ ਕਾਂਗਰਸ ਦੇ ਰਾਜ ਦੇ ਵਿੱਚ ਹੋਇਆ। ਕੈਪਟਨ ਅਮਰਿੰਦਰ ਸਿੰਘ ਨਾਲ ਮੇਰੇ ਡਿਫਰੈਂਸਸ ਸੀਗੇ, ਲੇਕਿਨ ਐਟ the same time ਜਿੰਨਾ ਹੋਇਆ ਉਹ ਵੀ ਕਾਂਗਰਸ ਦੇ ਸਮੇਂ ਹੋਇਆ। ਜਿੰਨੀਆਂ ਸਿੱਟ ਬਣੀਆਂ, ਜਿੰਨੀ ਇਨਵੈਸਟੀਗੇਸ਼ਨ ਹੋਈ ਆ। ਮੈਂ ਉੱਥੇ ਵਿਧਾਨ ਸਭਾ ਦੇ ਵਿੱਚ ਇਹ ਵੀ ਗੱਲ ਕਹੀ ਸੀ ਵੀ ਚਾਹੇ ਆਰ ਐਸ ਆਰ ਐਸ ਖੱਟੜਾ ਨੂੰ, ਲੇਕਿਨ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਉਦੋਂ ਅੱਗੇ ਮੂਵ ਨਹੀਂ ਕੀਤਾ ਤੇ ਰਾਹੁਲ ਗਾਂਧੀ ਨੇ, ਅਸਲੀ ਗੱਲ ਹੈ, ਕੈਪਟਨ ਅਮਰਿੰਦਰ ਸਿੰਘ ਨੂੰ ਲਾਇਆ ਵੀ ਇਸ ਕਰਕੇ ਹੀ ਸੀਗਾ ਵੀ ਹਾਂ ਵੀ ਆਪਾਂ ਸਾਰਿਆਂ ਨੇ ਬੇਅਦਬੀ ਦਾ ਇਨਸਾਫ ਦੇਣ ਦੀ ਗੱਲ ਕੀਤੀ ਸੀ ਜਦੋਂ ਸਲੋ ਪੇਸ ਹੋਇਆ ਨਾ। ਔਰ ਬਾਕੀ ਜਦੋਂ ਤਿੰਨ ਮਹੀਨੇ ਸਾਡੇ ਮਿਲੇ ਆ ਔਰ ਉਹਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਇਨਵੈਸਟੀਗੇਸ਼ਨ ਮੈਂ ਡਿਟੇਲ 'ਚ ਵੀ ਤੁਹਾਨੂੰ ਦੱਸ ਸਕਦਾ, ਔਰ ਉਹਦੇ ਵਿੱਚ ਜਿਹੜਾ ਭਗਵੰਤ ਮਾਨ ਹੈ, ਸਾਢੇ ਤਿੰਨ ਸਾਲ ਹੋ ਗਏ ਆ, ਉੱਥੋਂ ਇੱਕ ਇੰਚ ਫਾਈਲ ਵੀ ਮੂਵ ਨਹੀਂ ਕੀਤੀ, ਕਿਉਂਕਿ ਜਿਹੜੀ ਇਨਵੈਸਟੀਗੇਸ਼ਨ ਲਈ ਪ੍ਰੋਪਰ ਤੁਹਾਨੂੰ ਪਰਮਿਸ਼ਨ ਚਾਹੀਦੀ ਸੀ। ਮੈਨੂੰ ਲੱਗਦਾ ਇੱਕ ਦਿਨ ਵਿਧਾਨ ਸਭਾ 'ਚ ਮੇਰੇ ਸਾਹਮਣੇ ਨਹੀਂ ਕਮਿਟ ਕੀਤਾ ਵੀ ਮੈਂ ਕਰ ਦਿੱਤੀ ਆ, ਪਰ ਉਹਦੇ ਤੇ ਐਕਟ ਕੋਈ ਨਹੀਂ ਹੋਇਆ ਅਜੇ ਤੱਕ।
ਸਰ, ਜਿਹੜੇ ਮੰਨ ਲਓ ਚਾਰ ਲੋਕ ਸਭਾ ਮੈਂਬਰ ਬਣੇ ਹੋਏ ਆ, ਚੰਨੀ ਸਾਹਿਬ ਆ, ਰੰਧਾਵਾ ਸਾਹਿਬ ਆ ਜਾਂ
ਕੀ ਕਾਰਨ ਕੀ ਹੈ?
We are on topic Arvind Kejriwal.
ਅਹ, Raja Warring ਜੀ, ਵੀ ਕੀ ਉਹ ਐਮਐਲਏ ਦੀ ਚੋਣ ਲੜਨਗੇ ਜਾਂ ਸੀਐਮ ਦੀ ਦੌੜ 'ਚ ਹੋਣਗੇ ਜੀ?
ਦੇਖੋ ਤਾਂ ਸਾਡੇ ਦੇਖੋ ਹਾਈ ਕਮਾਂਡ ਆ, ਸਾਡੇ ਬਲਵੀ ਸਾਹਿਬ ਸੈਕਟਰੀ ਸਾਹਿਬ ਨੇ, ਸਾਡੇ ਭੂਪੇਸ਼ ਬਘੇਲ ਜੀ ਜਿਹੜੇ ਇੰਚਾਰਜ ਨੇ, ਔਰ ਉਹ ਉਹਨਾਂ ਨਾਲ ਬੈਠ ਕੇ ਡਿਸਾਈਡ ਕਰਕੇ। ਦੇਖੋ ਕਈ ਚੀਜ਼ਾਂ ਹੁੰਦੀਆਂ, ਮੈਂ ਆਪਣੇ ਨਜ਼ਰੀਏ ਨਾਲ ਸ਼ਾਇਦ ਦੇਖ ਸਕਦਾ, ਸ਼ਾਇਦ ਦੂਸਰੇ ਦੇ ਨਜ਼ਰੀਏ ਨਾਲ ਨਹੀਂ ਦੇਖ ਸਕਦਾ।
ਨਹੀਂ ਸਰ, ਮੇਰੇ ਕਹਿਣ ਦਾ ਮਕਸਦ ਇਹ ਹੈ, ਪਹਿਲਾਂ ਐਮਐਲਏ, ਫਿਰ ਐਮਪੀ, ਫਿਰ ਦੁਬਾਰੇ ਐਮਐਲਏ।
ਜੇ ਜ਼ਰੂਰਤ ਹੋਈ ਤਾਂ ਡੈਫੀਨੇਟਲੀ, ਕੋਈ ਇਹੋ ਜਿਹੀ ਗੱਲ ਨਹੀਂ, ਕਿਸੇ ਲਈ ਹਾਰਡ ਐਂਡ ਫਾਸਟ ਇਦਾਂ ਦੀ ਗੱਲ ਨਹੀਂ ਹੁੰਦੀ। ਇਹ ਦੇਖੋ ਡਿਮਾਂਡ ਐਂਡ ਸਪਲਾਈ ਹੁੰਦੀ ਆ। ਇਹ ਦੇਖੋ ਪ੍ਰੋਫੈਸ਼ਨਲਿਜ਼ਮ ਇਹ ਕਹਿੰਦਾ ਵੀ ਕਦੀ ਵੀ ਲੰਗੜਾ ਘੋੜਾ ਕੰਮ ਨਹੀਂ ਆਉਂਦਾ, ਘੋੜੇ ਤਾਂ ਸਾਨੂੰ ਪ੍ਰੋਪਰਲੀ ਦੌੜਾਉਣੇ ਪੈਣਗੇ।
ਜੀ।
ਇਹਦੇ ਵਿੱਚ ਤਾਂ ਕੋਈ ਦੋ ਰਾਵਾਂ ਨਹੀਂ। ਅਸੀਂ ਵਧੀਆ ਕੈਂਡੀਡੇਟ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਜਿਹੜੇ ਚਿਹਰੇ ਮੋਹਰੇ ਆ ਸਾਰੇ ਲੈ ਕੇ ਆਵਾਂਗੇ ਤਾਂ ਕਿ ਪੰਜਾਬ ਨੂੰ ਠੀਕ ਰਸਤੇ ਤੋਰਿਆ ਜਾ ਸਕੇ।
ਪ੍ਰਗਟ ਭਾਜੀ, ਹੁਣ ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਹੜ੍ਹ ਦੀ ਸਥਿਤੀ ਬਹੁਤ ਮਾੜੀ ਹੈ, ਉੱਥੇ ਤੁਹਾਡੇ ਲੀਡਰ ਆਪਸ ਵਿੱਚ ਲੜ ਰਹੇ ਨੇ, ਖੈਬੜ ਰਹੇ ਨੇ। ਉਹ ਇੱਕ ਇੰਜ ਨਹੀਂ ਲੱਗ ਰਿਹਾ ਹੈਗਾ ਵੀ ਲੋਕ ਚਰਚਾ ਬਣੀ ਜਾਂਦੇ ਨੇ।
ਨਹੀਂ, ਸਾਡਾ ਕੋਈ ਲੀਡਰ ਲੜਦਾ ਹੀ ਨਹੀਂ ਹੈ।
ਕੱਲ ਆਪਣਾ ਬਾਜਵਾ ਸਾਹਿਬ ਤੇ ਉਹ ਦੋਨੇ ਆਪਸ ਵਿੱਚ ਜਿਹਦੇ ਜੀ ਉੱਥੇ,
ਨਹੀਂ, ਪੰਜਾਬ ਸੁਣੋ ਸੁਣੋ ਜਸਟ
ਨਹੀਂ ਨਹੀਂ, ਉਹ ਤਾਂ ਉਹ ਤਾਂ ਇੰਡੀਪੈਂਡੈਂਟ ਦੇਖੋ ਐਮਐਲਏ ਆ, ਸਾਡਾ ਐਮਐਲਏ ਨਹੀਂ ਹੈਗਾ। ਦੇਖੋ ਰਾਣਾ ਪ੍ਰਤਾਪ ਦੀ ਤੁਸੀਂ ਗੱਲ ਕਰਦੇ ਹੋਵੋਗੇ, ਲੇਕਿਨ ਉਹ ਇੰਡੀਪੈਂਡੈਂਟ ਐਮਐਲਏ ਆ, ਸਾਡੇ ਕਾਂਗਰਸ ਦਾ ਐਮਐਲਏ ਤਾਂ ਹੈ ਨਹੀਂ ਹੈ। ਸੋ ਇਸ ਕਰਕੇ ਤੁਸੀਂ
ਪਰ ਇੰਜ ਨਹੀਂ ਲੱਗ ਰਿਹਾ ਹੈਗਾ ਵੀ ਉੱਥੇ ਲੋਕਾਂ ਨੂੰ ਜ਼ਰੂਰਤ ਹੈ ਹੁਣ ਸਹਿਯੋਗ ਦੀ, ਅਸੀਂ ਉਹਨਾਂ ਦੀ ਮਦਦ ਕਰੀਏ।
ਬਿਲਕੁਲ ਸਹਿਯੋਗ ਕਰਾਂਗੇ ਅਸੀਂ। ਅਸੀਂ ਇੱਕ ਇੱਕ ਮਹੀਨੇ ਦੀ ਸੈਲਰੀ ਜਿੰਨੇ ਐਮਐਲਏ ਆ ਔਰ ਜਿੰਨੇ ਐਮਐਲਏ ਨਹੀਂ ਵੀ, ਸਾਰੀ ਕਾਂਗਰਸ ਜਿਹੜੀ ਆ ਕੰਟਰੀਬਿਊਟ ਕਰੂਗੀ ਤਾਂ ਕਿ ਰੀਹੈਬਿਲਿਟੇਸ਼ਨ ਦਾ ਕੰਮ ਕੀਤਾ ਜਾ ਸਕੇ। ਕਿਉਂਕਿ ਦੇਖੋ, ਇੱਕ ਹੁੰਦਾ ਆਫਤ ਆਉਣ ਤੋਂ ਪਹਿਲਾਂ ਦੇ ਜਿਹੜੇ ਆ ਅਰੇਂਜਮੈਂਟ ਕਰਨੇ, ਉਹ ਸਰਕਾਰ ਨੇ ਬਿਲਕੁਲ ਨਹੀਂ ਕੀਤੇ। ਇਹਨਾਂ ਨੇ ਕਿਤੇ ਬੰਨ, ਕਿਤੇ ਕੁਝ ਨਹੀਂ ਕੀਤਾ। ਮਾਈਨਿੰਗ ਦਾ ਭਗਵੰਤ ਮਾਨ ਪਹਿਲਾਂ ਰੌਲਾ ਪਾਉਂਦਾ ਹੁੰਦਾ ਸੀ ਜਦੋਂ ਇਹ ਸਰਕਾਰ ਦੇ ਵਿੱਚ ਨਹੀਂ ਸੀ ਵੀ ਮਾਈਨਿੰਗ ਕਰਕੇ ਇਹ ਆਏ ਆ, ਪਰ ਹੁਣ ਤਾਂ ਇਹਨਾਂ ਦੀ ਸਰਕਾਰ ਹੈ। ਇਹ ਤਾਂ ਕਹਿੰਦੇ ਸੀ ਅਸੀਂ ਤੀਹ ਹਜ਼ਾਰ ਕਰੋੜ ਰੁਪਈਆ, ਚੁਰੰਜਾ ਹਜ਼ਾਰ ਕਰੋੜ ਰੁਪਈਆ ਲੈ ਕੇ ਆਵਾਂਗੇ, ਕੁਛ ਨਹੀਂ ਲੈ ਕੇ ਆਂਦਾ। ਲੇਕਿਨ ਰੀਹੈਬਿਲਿਟੇਸ਼ਨ ਹੁਣ ਜ਼ਰੂਰਤ ਕਦੋਂ ਹੋਣੀ ਆ? ਜਦੋਂ ਇਹਨੇ ਪਾਣੀ ਨੇ ਥੱਲੇ ਆਉਣਾ ਤੇ ਲੋਕਾਂ ਨੂੰ ਜਿਹੜਾ ਉਦੋਂ ਮਦਦ ਦੀ ਜ਼ਰੂਰਤ ਆ, ਉਹਦੇ ਵਿੱਚ ਕਾਂਗਰਸ ਜਿਹੜੀ ਆ ਉਹ ਬਿਲਕੁਲ, ਸਰਕਾਰ ਵੀ ਕਰੇ, ਸਾਰੇ ਕਰੀਏ ਆਪਾਂ ਪੰਜਾਬੀ। ਜਦੋਂ ਵੀ ਕਿਤੇ ਆਫਤ ਆਉਂਦੀ ਆ, ਆਪਾਂ ਤਾਂ ਕਈ ਵਾਰੀ ਉੜੀਸਾ ਤੇ ਫਲਾਨੀ ਜਗ੍ਹਾ ਜਾ ਕੇ ਲੰਗਰ ਲਾ ਦਿੰਦੇ ਆ, ਪਰ ਮੈਨੂੰ ਐ ਲੱਗਦਾ ਸਾਨੂੰ ਪੰਜਾਬ ਦੇ ਵਿੱਚ ਪੰਜਾਬੀਆਂ ਨਾਲ ਖੜਨ ਦੀ ਜ਼ਰੂਰਤ ਹੈ। ਏਸ਼ੀਆ ਕੱਪ ਏਸ਼ੀਆ ਕੱਪ ਜਿਹੜੀ ਹਿੰਦੁਸਤਾਨ ਦੀ ਜਿਹੜੀ ਟੀਮ ਹੈ, ਉਹ ਬਹੁਤ ਚੰਗੀ ਟੀਮ ਹੈਗੀ ਆ। ਮੈਨੂੰ ਲੱਗਦਾ ਕਿ ਇਹਦੇ ਵਿੱਚ ਆਪਾਂ ਜਿਹੜਾ ਬਹੁਤ ਵਧੀਆ ਪ੍ਰਦਰਸ਼ਨ।